ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਉਹ ਹੈਗੀ ਆ ਵਲਾਂ ਵਾਲੀ ਪੱਗ, ਜਿਹਦੀ ਲੈਂਥ 7.5 ਮੀਟਰ ਹੈ। ਜਿਹੜਾ ਕੱਪੜਾ ਫੁੱਲ ਵੈਲ ਵਰਤਿਆ ਹੈ। ਜਿਹੜਾ ਤੁਸੀਂ ਨੇ ਪਹਿਲਾਂ ਲੜ ਲਗਾਉਣਾ, ਸਿਰ ਦੇ ਸੈਂਟਰ 'ਚ ਲਿਆ ਕੇ ਉਸ ਲੜ ਦੇ ਵਿੱਚ ਜਿਹੜੇ ਵਲ ਨੇ ਪਾ ਕੇ ਉਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਕਿ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਵਾਰ ਬੈਕ ਤੋਂ ਪਿੰਚ ਕਰਕੇ ਉਸ ਲੜ ਦੇ ਅੰਗੂਠੇ ਦੀ ਉਂਗਲੀ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਇੱਕ ਥਾਵੇਂ ਇਕੱਠੇ ਕਰਕੇ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਇਕੱਠੇ ਕਰ ਲੈਣੇ ਹਨ ਤੇ ਹਲਕਾ ਲੜ ਨੂੰ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਜਿਹੜਾ ਕਿ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਹ ਇਸ ਤਰ੍ਹਾਂ ਲਗਾਉਣਾ ਹੈ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ। ਤੇ ਅੰਗੂਠੇ ਦੀ ਉਂਗਲੀ ਨਾਲ ਜਿਹੜੇ ਵਲ ਨੇ ਉਹ ਤੁਸੀਂ ਚੰਗੀ ਤਰ੍ਹਾਂ ਇਕੱਠੇ ਕਰਕੇ ਅੰਗੂਠੇ ਦੀ ਉਂਗਲੀ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਇਕੱਠੇ ਕਰ ਲੈਣੇ ਹਨ। ਉਸ ਲੜ ਨੂੰ ਵੀ ਹਲਕਾ ਜਿਹਾ ਹੋਲਡ ਕਰਕੇ ਲਗਾ ਦੇਣਾ ਹੈ। ਜਿਹੜੇ ਉਸ ਲੜ ਦੇ ਵਿੱਚ ਵੀ ਐਨ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਜਿਹੜੇ ਹੁਣ ਤੁਸੀਂ ਬਾਜ ਦੀ ਮਦਦ ਨਾਲ ਜਿਹੜੇ ਵਲ ਪਾਏ ਨੇ ਉਹ ਤੁਸੀਂ ਟਾਈਟ ਕਰ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਕਿ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਲੜ ਨੂੰ ਬੈਕ ਤੋਂ ਪਿੰਚ ਕਰਕੇ ਅੰਗੂਠੇ ਦੀ ਉਂਗਲੀ ਦੀ ਮਦਦ ਦੇ ਨਾਲ ਜਿਹੜੇ ਵਲ ਨੇ ਉਹ ਤੁਸੀਂ ਇੱਕ ਥਾਵੇਂ ਇਕੱਠੇ ਕਰਕੇ ਉਸ ਲੜ ਨੂੰ ਵੀ ਹਲਕਾ ਜਿਹਾ ਫੋਲਡ ਕਰਕੇ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਇਕੱਠੇ ਕਰ ਲੈਣੇ ਹਨ। ਚੰਗੀ ਤਰ੍ਹਾਂ ਵਲ ਇਕੱਠੇ ਕਰਨ ਤੋਂ ਬਾਅਦ ਉਸ ਲੜ ਨੂੰ ਵੀ ਹਲਕਾ ਜਿਹਾ ਫੋਲਡ ਕਰਕੇ ਲਗਾ ਦੇਣਾ ਹੈ। ਬੈਕ ਤੱਕ ਜਿਹੜੇ ਵਲ ਨੇ ਉਹ ਤੁਸੀਂ ਚੰਗੀ ਤਰ੍ਹਾਂ ਪਾ ਲੈਣੇ ਹਨ। ਇਸ ਲੜ ਦੇ ਵਿੱਚ ਵੀ ਜਿਹੜਾ ਬਾਜ ਫੇਰ ਲੈਣਾ ਹੈ ਤੁਸੀਂ। ਇਸ ਲੜ ਦੇ ਵਿੱਚ ਵੀ ਜਿਹੜੇ ਵਲ ਨੇ ਉਹ ਤੁਸੀਂ ਨੇ ਟਾਈਟ ਕਰ ਲੈਣੇ ਹਨ। ਜਿਹੜਾ ਕਿ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਇੱਕ ਲੜ ਨੂੰ ਬੈਕ ਤੋਂ ਪਿੰਚ ਕਰਕੇ ਜਿਹੜਾ ਉਤਲਾ ਪੇਚ ਉਸ ਤੁਸੀਂ ਨੇ ਉਹ ਬਣਾ ਕੇ ਤੇ ਅੰਗੂਠੇ ਦੀ ਉਂਗਲੀ ਦੀ ਮਦਦ ਦੇ ਨਾਲ ਜਿਹੜੇ ਵਲ ਇੱਕ ਥਾਂ ਇਕੱਠੇ ਕਰ ਲੈਣੇ ਹਨ। ਚੰਗੀ ਤਰ੍ਹਾਂ ਵਲ ਇਕੱਠੇ ਕਰਨ ਤੋਂ ਬਾਅਦ ਤੁਸੀਂ ਲੜ ਨੂੰ ਉਸ ਤਰ੍ਹਾਂ ਹੀ ਹਲਕਾ ਜਿਹਾ ਹੋਲਡ ਕਰਕੇ ਲੜ ਨੂੰ ਲਗਾਉਣਾ ਹੈ।
ਜਿਹੜਾ ਤੁਸੀਂ ਪਿਛਲਾ ਪੇਚ ਬਣਾਉਣਾ ਹੈ, ਤੁਸੀਂ ਪਿੱਛੇ ਤੱਕ ਐਨ ਸਾਫ਼ ਕਰ ਲੈਣਾ ਹੈ। ਅੰਗੂਠੇ ਦੇ ਉਂਗਲੀ ਦੀ ਮਦਦ ਨਾਲ ਜਿਹੜਾ ਚੰਗੀ ਤਰ੍ਹਾਂ ਵਲ ਬਣਾ ਕੇ ਉਸ ਲੜ ਨੂੰ ਵੀ ਹਲਕਾ ਜਿਹਾ ਫੋਲਡ ਕਰ ਲੈਣਾ ਹੈ। ਔਰ ਲੜ ਨੂੰ ਹਲਕਾ ਜਿਹਾ ਫੋਲਡ ਕਰਨ ਤੋਂ ਬਾਅਦ ਤੁਸੀਂ ਲੜ ਦੇ ਵਿੱਚ ਵੀ ਜਿਹੜਾ ਵਲ ਚੰਗੀ ਤਰ੍ਹਾਂ ਪਾ ਲੈਣੇ ਹਨ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਜਿਹੜਾ ਸਾਡਾ Facebook page ਆ ਉਸ ਨੂੰ ਫੋਲੋ ਜ਼ਰੂਰ ਕਰ ਲੈਣ। ਚੰਗੀ ਤਰ੍ਹਾਂ ਜਿਹੜੇ ਵਲ ਨੇ ਨੋਕ ਦੇ ਕੋਲੋਂ ਉਹ ਸੈੱਟ ਕਰਕੇ ਜਿਹੜੇ ਵਲ ਹੋਣਗੇ ਬਾਕੀ ਦੋ ਤੁਸੀਂ ਟਾਈਟ ਬਾਅਦ ਵਿੱਚ ਕਰ ਸਕਦੇ ਹੋ। ਜਿਹੜਾ ਕਿ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਵੀ ਚੰਗੀ ਤਰ੍ਹਾਂ ਉੱਤੋਂ ਜਿਹੜਾ ਉਤਲਾ ਪੇਚ ਬਣਾ ਕੇ ਬੈਕ ਦੇ ਤੱਕ ਉਸਨੂੰ ਤੁਸੀਂ ਨੇ ਅੰਦਰ ਨੂੰ ਫੋਲਡ ਕਰ ਦੇਣੇ ਜਾਣਾ ਹੈ। ਇਸ ਲੜ ਦੇ ਵਿੱਚ ਵੀ ਹਲਕੇ ਤੁਸੀਂ ਨੇ ਅੰਗੂਠੇ ਦੀ ਉਂਗਲੀ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਇਕੱਠੇ ਕਰ ਲੈਣੇ ਹਨ। ਜਿਹੜਾ ਤੁਸੀਂ ਇਹ ਲੜ ਲਗਾਉਣਾ ਹੈ, ਤੁਸੀਂ ਸਾਫ਼ ਵੀ ਲਗਾ ਸਕਦੇ ਹੋ ਤੇ ਇਸ ਲੜ ਨੂੰ ਪੇਚਾਂ ਵਾਲਾ ਵੀ ਲਗਾ ਸਕਦੇ ਹੋ, ਸਾਫ਼ ਵਲਾਂ ਵਾਲਾ ਵੀ ਲਗਾ ਸਕਦੇ ਹੋ। ਇਸ ਲੜ ਨੂੰ ਜਿਹੜਾ ਤੁਸੀਂ ਆਪਾਂ ਨੇ ਸਾਫ਼ ਲਗਾਇਆ ਹੈ, ਉਸ ਲੜ ਨੂੰ ਤੁਸੀਂ ਨੇ ਥੋੜ੍ਹਾ ਜਿਹਾ ਮੋੜ ਕੇ ਨੋਕ ਦੇ ਕੋਲੋਂ ਉਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਬੈਕ ਦੇ ਤੱਕ ਪਿੱਛੇ ਤੱਕ ਉਸ ਲੜ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਜਿਹੜੀ ਪੱਗ ਦੀ ਸ਼ੇਪ ਆ ਉਹ ਸੈੱਟ ਕਰਕੇ ਸੈੱਟ ਕਰ ਲੈਣੀ ਹੈ। ਜਿਹੜੇ ਹੁਣ ਤੁਹਾਡੇ ਬਾਕੀ ਪੇਚ ਹੋਣਗੇ, ਤੁਸੀਂ ਉਹ ਵੀ ਸੈੱਟ ਕਰ ਲੈਣੇ ਹਨ। ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਤੁਸੀਂ ਨੇ ਟਾਈਟ ਕਰਕੇ ਉਸ ਲੜ ਦਾ ਜਿਹੜਾ ਤੁਸੀਂ ਨੇ ਸਾਫ਼ ਲੜ ਕਰਕੇ ਲੜ ਲਗਾਇਆ ਸੀ, ਉਹਦੇ ਵਿੱਚ ਵੀ ਹਲਕਾ ਜਿਹੜਾ ਬਾਜ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਉਹਦਾ ਜਿਹੜਾ ਉਤਲਾ ਪੱਲਾ ਉਹ ਥੱਲੇ ਰੱਖ ਕੇ ਤੇ ਜਿਹੜਾ ਥੱਲੜਾ ਪੱਲਾ ਉਸ ਨੂੰ ਉੱਤੇ ਚੱਕ ਕੇ ਉਸ ਲੜ ਦੇ ਵਿੱਚ ਜਿਹੜੇ ਹਲਕੇ ਜਿਹੇ ਵਲ ਪਾ ਕੇ ਨੇ ਉਸ ਲੜ ਦੇ ਵਿੱਚ ਹਲਕੇ ਜਿਹੇ ਵਲ ਪਾ ਲੈਣੇ ਹਨ।
ਜਿਹੜਾ ਉਹ ਤੁਹਾਡਾ ਉਤਲਾ ਲੜ ਹੋਊ, ਉਸਦੇ ਵਿੱਚ ਜਿਹੜਾ ਬਾਜ ਫੇਰ ਕੇ ਉਸ ਲੜ ਨੂੰ ਸਾਫ਼ ਕਰ ਲੈਣਾ ਹੈ। ਉਸ ਲੜ ਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਨੋਕ ਦੇ ਕੋਲ ਦੱਬ ਦੇਣਾ ਹੈ। ਜਿਹੜਾ ਕਿ ਆਪਾਂ ਇਹ ਲੜ ਲਗਾਇਆ, ਇਹ ਸਿੱਧਾ ਲਗਾਇਆ, ਇਸ ਲੜ ਨੂੰ ਤੁਸੀਂ ਘੁਮਾ ਕੇ ਵੀ ਲਗਾ ਸਕਦੇ ਹੋ। ਜੇਕਰ ਤੁਹਾਡਾ ਲੜ ਢਿੱਲਾ ਹੋ ਜਾਂਦਾ ਹੈ, ਤੁਸੀਂ ਉਸ ਲੜ ਦੇ ਉੱਤੇ ਤੁਸੀਂ ਪੱਗ ਪੈਨ ਲਗਾ ਸਕਦੇ ਹੋ। ਚੰਗੀ ਤਰ੍ਹਾਂ ਅੱਖਾਂ ਦੇ ਕੋਲ ਜਿਹੜੀ ਪੱਗ ਆ ਉਹ ਸੈੱਟ ਕਰਕੇ ਜਿਹੜਾ ਉਤਲਾ ਪੇਚ ਸੀਗਾ ਤੁਹਾਡਾ ਉਸ ਲੜ ਦੇ ਵਿੱਚ ਵੀ ਬਾਜ ਫੇਰ ਕੇ ਜਿਹੜੇ ਵਾਲ ਨੇ ਉਹ ਤੁਸੀਂ ਨੇ ਚੰਗੀ ਤਰ੍ਹਾਂ ਕੱਢ ਲੈਣੇ ਹਨ। ਜਿੰਨਾ ਵੀ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਤੁਸੀਂ ਸਿਰ ਢੱਕਣਾ ਹੈ, ਉਸ ਲੜ ਦਾ ਜਿਹੜਾ ਸਿਰ ਦੇ ਸੈਂਟਰ 'ਚੋਂ ਲਿਆ ਕੇ ਜਿਹੜਾ ਤੁਸੀਂ ਨੇ ਪਹਿਲਾਂ ਲੜ ਲਗਾਇਆ ਸੀ ਉਸ ਨੂੰ ਖਿੱਚ ਕੇ ਉਹ ਸਾਰੇ ਸਿਰ ਦੇ ਉੱਤੇ ਜਿਹੜਾ ਕਵਰ ਕਰਕੇ ਇਸ ਲੜ ਨੂੰ, ਜਿਹੜਾ ਪਿੱਛ ਬੈਕ ਵਾਲਾ ਲੜ ਆ, ਤੁਸੀਂ ਉਸ ਲੜ ਨੂੰ ਖਿੱਚ ਕੇ ਦੋਨਾਂ ਪਾਸਿਆਂ ਨੂੰ ਫੋਲਡ ਕਰਕੇ ਤੁਸੀਂ ਲੜ ਨੂੰ ਪਿੱਛੇ ਲੜ ਲਗਾ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।